2 ਫਰਵਰੀ ਨੂੰ ਤਰਨਤਾਰਨ ਦੇ ਕਸਬਾ ਜਬਾਲ ਦੇ ਵਿੱਚ SBI ਬੈਂਕ ਨੂੰ ਜਿਹੜਾ ਹੈ ਲੁਟੇਰਿਆਂ ਵੱਲੋਂ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ ਜਿਸ ਦੇ ਵਿੱਚ 7.5 ਤੋਂ 8 ਲੱਖ ਰੁਪਏ ਦੀ ਕਰੀਬ ਲੁੱਟ ਕੀਤੀ ਗਈ ਸੀ ਜਿਸ ਨੂੰ ਪੁਲਿਸ ਨੇ ਟ੍ਰੇਸ ਕਰਦੇ ਹੋਏ ਇੱਕ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਜੋ ਕਿ ਆਸਟ੍ਰੇਲੀਅਨ ਸਿਟੀਜ਼ਨ ਦੱਸਿਆ ਜਾ ਰਿਹਾ ਹੈ ਹਾਲਾਂਕਿ ਇੱਥੇ ਆਇਆ ਹੋਇਆ ਸੀ ਔਰ ਉਸ ਦੇ ਨਾਲ ਸਾਥੀਆਂ ਨੇ ਮਿਲ ਕੇ ਸਾਰੀ ਘਟਨਾ ਨੂੰ ਜਾਣ ਦਿੱਤਾ ਸੀ ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਇਸ ਦੇ ਨਾਲ ਹੀ ਬਰੀਜ਼ਾ ਗੱਡੀ ਦੇ ਨਾਲ ਜਿਹੜੇ ਵਾਹਨ ਯੂਜ਼ ਹੋਏ ਸੀ ਉਸ ਨੂੰ ਵੀ ਜਿਹੜਾ ਪੁਲਿਸ ਨੇ ਬਰਾਮਦ ਕਰ ਲਿਆ ਦੱਸ ਦਈਏ ਕਿ ਨਾਲ ਹੀ ਜਦੋਂ ਇਹਨਾਂ ਨੇ ਲੁੱਟ ਕੀਤੀ ਸੀ ਤਾਂ ਬੈਂਕ ਦੇ ਗਾਰਡ ਦੀ ਜਿਹੜੀ ਸੀ ਰਫਲ ਵੀਕ ਹੋਈ ਗਈ ਸੀ ਉਸ ਨੂੰ ਵੀ ਪੁਲਿਸ ਨੇ ਰਿਕਵਰ ਕਰ ਲਿਆ ਔਰ ਬਾਕੀ ਦੋਸ਼ੀਆਂ ਨੂੰ ਫੜਨ ਦੇ ਲਈ ਜਿਹੜੀ ਹੈ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਜਾਰੀ ਹੈ 29 ਤਰੀਕ ਨੂੰ ਬੈਂ ਤਕਰੀਬਨ ਪੌਣੇ ਕੋ ਤਿੰਨ ਵਜੇ ਦੁਪਹਿਰੀ 29 ਦੂ ਨੂੰ ਉਹਦੇ ਸਿਲਸਿਲੇ ਚ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਤਾਂ ਇਹਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ ਤਾਂ ਇਸ ਚ ਵੱਡੀ ਸਫਲਤਾ ਸੀ ਆਈਏ ਦੀ ਟੀਮ ਨੂੰ ਮਿਲੀ ਜਿਹੜੇ ਚ ਨੋਸ਼ ਦੋਸ਼ੀ ਜਿਹੜੇ ਆ ਇਹ ਕੰਨ ਪਛਾਤਾ ਰਹਿ ਗਿਆ ਬਾਕੀ ਦੋਸ਼ੀ ਜਿਹੜੇ ਆ ਨਾਮਜਦ ਹੋ ਗਏ ਆ ਉਹਦੇ ਚੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜਿਸ ਦਾ ਨਾਮ ਗੁਰਵਿੰਦਰ ਸਿੰਘ ਇਹ ਨਿਸ਼ਾਰੇ ਪਨੂਆ ਦਾ ਰਹਿਣ ਵਾਲਾ ਇਹ ਆਸਟ੍ਰੇਲੀਅਨ ਸਿਟੀਜ਼ਨ ਹੈ ਇੱਥੇ ਆਇਆ ਇੱਥੇ ਆਉਣ ਤੋਂ ਬਾਅਦ ਨਸ਼ੇ ਦੀ ਲਤ ਹੈਗੀ ਹੈ ਇਹਨੂੰ ਇਹ ਤਾਂ ਇੱਕ ਸ਼ਹਿਜ਼ਾਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ ਉਹਦੇ ਨਾਲ ਉਹ ਸਿਟੀ ਤਰੰਤਰਾਂ ਦਾ ਹੈਗਾ ਉਹਦੇ ਨਾਲ ਤਲਕਤ ਹੋਇਆ ਉਹਨਾਂ ਨੇ ਇਹਨਾਂ ਨੇ ਜਿਹੜੀ ਉਦੋਂ ਪਲੈਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬਰੀਜ਼ਾ ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ ਜਿਹਨੂੰ ਅਰੈਸਟ ਕੀਤਾ ਇਹਨਾਂ ਨੇ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਆ ਉਹਨਾਂ ਨੇ ਜਾ ਕੇ ਪਹਿਲੇ ਇੱਕ ਪੌਂਟ ਸਾਈਕਲ ਖੋਇਆ ਮੋਟਰਸਾਈਕਲ ਖੋਣ ਤੋਂ ਬਾਅਦ ਦੋ ਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਿੱਧਾ ਬੈਂਕ ਵਾਲੇ ਪਾਸੇ ਉਹਨੂੰ ਚਪਾਲ ਵਾਲੇ ਪਾਸੇ ਉਹਨੂੰ ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲੇਟ ਮੋਟਰਸਾਈਕਲ ਖੋ ਕੇ ਉਹ ਮੋਟਰਸਾਈਕਲ ਉੱਥੇ ਸੱਟਤਾ ਬੁਲੇਟ ਮੋਟਰਸਾਈਕਲ ਤੇ ਜਾਂਦੇ ਆ ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ 2:47 ਮਿੰਟ ਦੇ ਅੰਦਰ ਵੜਦੇ ਔਰ 2.5 ਪੌਣੇ 3 ਮਿੰਟ ਦੇ ਵਿੱਚ ਪੈਸੇ ਲੈ ਕੇ ਉਥੋਂ ਫਰਾਰ ਹੋ ਜਾਂਦੇ ਆ ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ ਉਸ ਤੋਂ ਪਹਿਲੇ ਜਿਹੜਾ ਮੰਨਾਵਾਲਾ ਟੋਲ ਪਲਾਜ਼ਾ ਹੁੰਦਾ ਉਥੋਂ ਪਹਿਲੇ ਹੀ ਇਹ ਡਿਵਰਸ ਹੁੰਦੇ ਆ ਔਰ ਗੱਡੀ 'ਚ ਬੈ ਕੇ ਸਾਰੇ ਜਣੇ ਇਹ ਵਾਪਸ ਆਪਣੇ ਉਥੋਂ ਭੱਜ ਜਾਂਦੇ ਮੌਕੇ ਤੋਂ ਔਰ ਪੈਸੇ ਸਾਰੇ ਨੂੰ ਕਿਉਂ ਪ੍ਰਾਪਤ ਹੋਏ ਪੈਸੇ ਇਹਦੇ ਕੋਲੋਂ ਜੀ 90000 ਰੁਪਇਆ ਤੇ ਜਿਹੜੀ ਉਹਦੀ ਗਨ ਖੋਈ ਸੀਗੀ ਇਹਨਾਂ ਨੇ ਗਾਰਡ ਕੋਲੋਂ ਹੋਰ ਕਵਰ ਹੋ ਗਈ। ਜਿਹੜੇ ਵੈਪਨ ਸੀ ਇਹਨਾਂ ਨੇ ਵਰਤੇ ਯੂਜ਼ ਕੀਤੇ ਸੀ। ਵੈਪਨ ਉਹ ਜਿਹੜੇ ਦੋ ਬੰਦੇ ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਾਹਜਾਦ ਨੂੰ ਪਤਾ ਕਿ ਕੌਣ ਕਿਹੜਾ ਮੁੰਡਾ ਉਹਦੇ ਨਾਲ ਸੀਗਾ। ਉਹ ਜਦੋਂ ਸ਼ਾਹਜਾਦ ਆ ਦੇਗਾ ਉਹਦੇ ਤੋਂ ਉਹ ਵੈਪਨ ਤੇ ਬਾਕੀ ਪੈਸੇ ਉਹਨਾਂ ਕੋਲ ਆ। ਇਹਨੂੰ ਸਿਰਫ 90000 ਰੁਪਏ ਦਿੱਤਾ ਸੀ ਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਗਨ ਸੀ ਉਹ ਪਲੱਸ ਜਿਹੜੇ ਤਿੰਨੋਂ ਗੱਡੀਆਂ ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ ਉਹ ਤਿੰਨੋਂ ਸਾਰਿਆਂ ਰਿਕਵਰ ਹੋ ਗਿਆ ਹੁਣ ਜਿਹੜੀ ਬਾਕੀ ਪੈਸੇ ਐ ਉਹ ਸ਼ਾਇਦ ਤੋਂ ਤਾਂ ਇੱਕ ਦੋ ਤਿੰਨ ਦੋਸ਼ੀ ਹਜੇ ਰਹਿੰਦੇ ਐ ਦੋ ਇਹ ਤੇ ਇੱਕ ਬੰਦਾ ਵਿੱਚ ਕੈਂਡੀਓਟ ਸੀ ਜਿਹੜਾ ਸਾਰੀ ਕੌਨਸਪੀਰੇਸੀ ਚ ਸੀਗਾ ਉਹ ਹਜੇ ਰਹਿੰਦਾ ਉਹ ਬੈਂਕ ਦੇ ਵਿੱਚ ਜਿਹੜਾ ਐਂਟਰ ਕਿਨੇ ਕੀਤਾ ਸ਼ਾਇਦ ਕੀਤਾ ਸੀ ਜਾਂ ਕੋਈ ਹੋਰ ਸੀ ਨਹੀਂ ਉਹ ਉਹ ਸ਼ਾਇਦ ਸੀਗਾ ਐਂਡ ਇਹ ਜਿਹੜੇ ਸੀਗਾ ਇਹਨੇ ਇਹ ਗੱਡੀ ਤੇ ਸਟੀering wheel ਦੇ ਉੱਤੇ ਸੀਗਾ ਬਾਅਦ ਚ ਗੱਡੀ ਵੀ ਇਹ ਕਹਿੰਦਾ ਸ਼ਹਾਜਾਦ ਨੇ ਚਲਾਈ ਹੈ ਇਹ ਪਰ ਗੱਡੀ ਲੈ ਕੇ ਉੱਥੇ ਖੜਾ ਸੀਗਾ ਵੇਟ ਕਰ ਰਿਹਾ ਸੀ ਸ਼ਹਾਜਾਦ ਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਣਪਛਾਤਾ ਹੈਗਾ ਉਹ ਐਂਟਰ ਕੀਤੇ ਸੀਗੇ ਸਰ ਇਹਨਾਂ ਦਾ ਪਹਿਲਾਂ ਹੀ ਪਲਾਨ ਬਣਾਇਆ ਸੀ ਵੀ SBI ਚਭਾਲ ਨੂੰ ਟਾਰਗੇਟ ਬਣਾਇਆ ਨਹੀਂ ਐਦਾਂ ਦਾ ਸ਼ਾਇਦ ਮੇਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੈਂਕ ਔਰ ਇਹ ਹੁਣ ਜਦੋਂ ਸ਼ਹਾਜਾਦ ਆਵੇਗਾ ਉਦੋਂ ਪਤਾ ਲੱਗੇਗਾ ਇਹਨੂੰ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ ਇਹ ਸਾਰਾ ਸ਼ਾਮਲ ਸੀਗਾ ਇਹ ਸਾਜ਼ਿਸ਼ ਪੂਰਾ ਸਰ ਕਿੰਨੇ ਕੁ ਲੋਕਾਂ ਬਦੇ ਨਜਬੰਦ ਕੀਤੇ ਗਏ ਚ ਹਾਂਜੀ ਕਿੰਨੇ ਬੰਦੇ ਪਾਏ ਕਿ ਦੋਸ਼ੀ ਨਾਮ ਤੇ ਪਾਏ ਦੋਸ਼ੀ ਟੋਟਲ 4 ਹੈ ਜੀ 4 ਹੈ ਇੱਕ ਅਨ ਆਈਡੈਂਟੀਫਾਈਡ ਇਕ ਮੁੱਦਾ ਨਸ਼ਾਰੇ ਦਾ ਹੀ ਹੈਗਾ ਉਹ ਸੂਰਤ ਸੁਰੱਖਿਆ ਦਾ ਉਹਦੇ ਵੀ ਛੇਤੀ ਨੇੜੇ ਪਹੁੰਚਿਆ ਜੀ ਅੱਜ ਕੱਲ ਜੋ ਵੀ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਨੇहां ਚ ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਇਹਦੀ ਗੁਰਵਿੰਦਰ ਦੀ ਉਹ ਸ਼ਹਿਜਾਦ ਦੇ ਨਾਲ ਸਰ ਕੋਈ ਪੁਰਾਣੀ ਕੋਈ ਗੈਂਗਸਟਰਦਾਂ ਨਾਲ ਸੰਬੰਧ ਵੀ ਇਹਨਾਂ ਦੀ ਕੋਈ ਹੈਗੀ ਹੈ ਜਾਂ ਨਹੀਂ ਇਹਨਾਂ ਦੇ ਨਹੀਂ ਉਹਦੇ ਤੇ ਸ਼ਾਇਦ ਸ਼ਹਿਜਾਦ ਤੇ ਪਰਚਾ ਦਰਜ ਹੈਗਾ ਜੀ ਚੰਡੀਗੜ੍ਹ ਪੁਲਿਸ ਵੱਲੋਂ ਪਹਿਲੇ ਉਹ ਉਹ ਵੀ ਕਿਤੇ ਦੁਬਈ ਚਾਰ-ਖ ਸਾਲ ਲਾ ਕੇ ਆਇਆ ਜੋ ਪਤਾ ਲੱਗਿਆ ਔਰ ਇੱਕ ਸਾਲ ਤੋਂ ਇੱਥੇ ਸੀਗਾ ਤੇ ਐਨਡੀ ਦਾ ਸ਼ਾਇਦ ਇੱਕ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਉਹਦੇ ਤੇ ਦਰਜ ਕੀਤਾ ਔਰ ਥੋੜੇ ਦਿਨ ਪਹਿਲੇ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਕਰੰਦਨ ਤੋਂ ਸਿਦਾਰਥ ਘੋੜਾ ਦੇਣੀ ਛੇੜਾ ਟੀਵੀ 올 ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਆਰ ਕੇ ਤੰਤਰਿਕ ਪੰਡਿਤ ਮੌਲਵੀ ਬੇਗਮ ਤੰਤਰਿਕ ਇਹਨਾਂ ਚੋਰਾ ਠੱਗਾ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚਾਨਬਾਨੀ ਵਿਦੇਸ਼ ਚ ਪੱਕਾ ਹੋਣਾ कारोबार ना चलना सिर्फ इकतीस घंटिया फ्री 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 आर के तानिक मोबाइल पचानवे एक सौ अठहत्तर पचवंजा जीरो तिरानवे सत्तर एक सौ पांच अठानवे चार सौ पचहत्तर पता पंजाब देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और वट्स चैनल आरोप